ਸਾਨੂੰ ਪਹਿਲਾ ਸ਼ਾਰਟ ਸਿਗਨਲ ਇਸ ਲੈਵਲ ਦੇ ਕਰੀਬ ਮਿਲਿਆ। ਇੱਥੇ ਤਕਰੀਬਨ ਬਾਈ ਹਜ਼ਾਰ ਦੋ ਸੌ ਦੀ ਜਿਹੜੀ ਤਕਰੀਬਨ ਪੁੱਟ ਸੀਗੀ ਜੀ, ਉਹ ਅਠਾਨਵੇਂ ਰੁਪਏ ਦੇ ਕਰੀਬ ਸਿਗਨਲ ਮਿਲਿਆ। ਉਸ ਤੋਂ ਬਾਅਦ ਅਸੀਂ ਸਟਾਪ ਲਾਸ ਹੰਟਿੰਗ ਦੀ ਵੇਟ ਕਰ ਰਹੇ ਸੀ ਕਿ ਆਹ ਲੈਵਲ ਵਗੈਰਾ ਬ੍ਰੇਕ ਹੋ ਜੇ, ਕਿਉਂਕਿ ਕਈ ਵਾਰ ਮਾਰਕੀਟ ਸਟਾਪ ਲਾਸ ਹੰਟਿੰਗ ਕਰਨ ਉੱਪਰ ਚਲੀ ਜਾਂਦੀ ਆ, ਡੀਪ ਸਟਾਪ ਲਾਸ ਹੰਟਿੰਗ ਹੁੰਦੀ ਆ। ਉਹਦੇ ਕਰਕੇ ਅਸੀਂ ਵੇਟ ਕਰ ਰਹੇ ਸੀਗੇ ਜੀ। ਉਹ ਸਾਨੂੰ ਇੱਥੇ ਹੁੰਦੀ ਹੋਈ ਨਜ਼ਰ ਆਈ, ਜਿੱਥੇ ਅਸੀਂ ਇਹਨੂੰ ਤਕਰੀਬਨ ਬਾਨਵੇਂ ਰੁਪਿਆਂ ਦੇ ਕਰੀਬ ਟਰੇਡ ਨੂੰ ਲਿਆ, ਨੱਬੇ ਬਾਨਵੇਂ ਰੁਪਏ ਦੇ ਕਰੀਬ, ਔਰ ਮਾਰਕੀਟ ਕਾਫੀ ਸਮਾਂ ਇੱਥੇ ਕੰਸੋਲੀਡੇਟ ਕਰਦੀ ਰਹੀ। ਸੋ ਉਸ ਤੋਂ ਬਾਅਦ ਅਸੀਂ ਇਸ ਕੈਂਡਲ ਦੇ ਵਿੱਚ ਜੀ ਆਪਦਾ ਪ੍ਰੋਫਿਟ ਆ ਜਿਹੜਾ ਬੁੱਕ ਕਰ ਲਿਆ ਸੀ, ਕਿਉਂਕਿ ਮਾਰਕੀਟ ਆ ਜਿਹੜੀ ਵੋਲੇਟਾਈਲ ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਮਾਰਕੀਟ ਦੇ ਵਿੱਚ ਅਸੀਂ ਸ਼ਾਰਟ ਸੀਗੇ ਜੀ, ਮਾਰਕੀਟ ਨੇ ਸ਼ਾਰਟ ਸਾਈਡ ਨੂੰ ਮੂਵ ਦਿੱਤਾ। ਇੱਦੋਂ ਵੀ ਨੀਚੇ ਜਾਣਾ ਮਾਰਕੀਟ ਦਾ ਐਕਸਪੈਕਟਡ ਸੀਗਾ, ਬਟ ਕਈ ਵਾਰ ਮਾਰਕੀਟ ਕੀ ਕਰਦੀ ਆ, ਮਾਰਕੀਟ ਨੇ ਜਾਣਾ ਨੀਚੇ ਹੁੰਦਾ ਟ੍ਰੈਂਡ ਦੇ according, but stop loss hunting ਕਰਕੇ ਜਾਂਦੀ ਆ। ਸੋ ਇੱਥੇ ਇੱਕ ਸਟਾਪ ਲਾਸ ਹੰਟਿੰਗ ਮਾਰਕ ਕਰੀ ਜੀ, ਮਾਰਕੀਟ ਨੇ ਇੱਕ ਬਹੁਤ ਸ਼ਾਨਦਾਰ ਮੂਵ ਦਿੱਤਾ। ਉਸ